ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਚੇਤਨ ਕਸ਼ਯਪ ਤੇ ਇੱਕ ਵਾਰ ਮੁੜ ਤੋਂ ਵੱਡੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਸੂਸਾਂ 'ਚ ਮੌਜੂਦ ਡੇਰਾ ਬਾਬਾ ਜਵਾਹਰ ਦਾਸ ਜੀ ਸੂਸਾਂ ਦੀਆਂ, ਕਿਉਂਕਿ ਦ- ਬੀਤੇ ਦੋ ਦਿਨ ਪਹਿਲਾਂ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਤੁਹਾਡੀ ਇਹ ਕਚਹਿਰੀ ਦੇ ਵਿੱਚ ਖਬਰ ਪੇਸ਼ ਕੀਤੀ ਗਈ ਸੀ ਕਿ ਮਾਨਯੋਗ ਅਦਾਲਤ ਵੱਲੋਂ ਇਸ ਡੇਰੇ ਨੂੰ ਲੈ ਕੇ ਕੋਈ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ, ਤੇ ਅੱਜ ਇੱਕ ਵਾਰ ਮੁੜ ਤੋਂ ਜਿਹੜਾ ਮਾਹੌਲ ਹੈ ਉਹ ਸਰਗਰਮ ਹੋਇਆ। ਤਾਂ ਡੇਰੇ ਦੀਆਂ ਅੰਦਰਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਅੱਜ ਸੌ ਫੀਸਦੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ, ਕਿਉਂਕਿ ਪਿੰਡ ਸੂਸਾਂ ਦੇ ਰਹਿਣ ਵਾਲੇ ਦੋ ਵਿਅਕਤੀਆਂ ਨਰਿੰਦਰਪਾਲ ਅਤੇ ਅਰਵਿੰਦ ਸਿੰਘ ਇੰਦਾ ਵੱਲੋਂ ਇਹ ਮਾਣਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਮਦਮੀ ਟਕਸਾਲ ਭਿੰਡਰਾਂਵਾਲਾ ਜਥੇਬੰਦੀ ਵੱਲੋਂ ਇਸ ਡੇਰੇ ਦੀ ਜਿਹੜੀ ਉਹ ਬਾਗਡੋਰ ਸੰਭਾਲੀ ਗਈ ਸੀ। ਤਾਂ ਉਸ ਵਕਤ ਤੋਂ ਲੈ ਕੇ ਸਨ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਇਸ ਡੇਰੇ ਨੂੰ ਉਕਤ ਜਥੇਬੰਦੀ ਤੋਂ ਮੁਕਤ ਕਰਵਾਉਣ ਦੇ ਲਈ ਪਿੰਡ ਦੇ ਦੋ ਵਿਅਕਤੀਆਂ ਵੱਲੋਂ ਮਾਣਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ, ਤੇ ਅੱਜ ਮਾਣਯੋਗ ਅਦਾਲਤ ਇਸ ਤੇ ਕੋਈ ਵੱਡਾ ਫੈਸਲਾ ਸੁਣਾ ਸਕਦੀ ਹੈ। ਤਾਂ ਸਾਡੀ ਇਹ ਪਟੀਸ਼ਨ ਕਰਤਾਵਾਂ ਦੇ ਨਾਲ ਵੀ ਗੱਲਬਾਤ ਹੋਈ ਹੈ, ਨਰਿੰਦਰਪਾਲ ਦੇ ਨਾਲ ਤੇ ਅਰਵਿੰਦ ਸਿੰਘ ਇੰਦੇ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮਾਣਯੋਗ ਅਦਾਲਤ ਅੱਜ ਚਾਰ ਵਜੇ ਤੱਕ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਫੈਸਲਾ ਸੁਣਾ ਦੇਵੇਗੀ। ਤੇ ਦੂਜੇ ਪਾਸੇ ਜੇਕਰ ਆਪਾਂ ਇਹ ਡੇਰੇ ਦੀਆਂ ਗੱਲਾਂ ਕਰੀਏ ਤਾਂ ਡੇਰੇ ਦੀਆਂ ਤੁਹਾਨੂੰ ਅੰਦਰੂਨੀ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ ਕਿ ਇਸ ਵਕਤ ਪਿੰਡ ਸੂਸਾ ਹੈ ਜਾਂ ਜਿਹੜਾ ਪਿੰਡ ਸੂਸਾਂ ਦੇ ਵਿੱਚ ਜੋ ਧਾਰਮਿਕ ਅਸਥਾਨ ਕਾਫੀ ਜ਼ਿਆਦਾ ਮਾਨਤਾ ਇਸ ਡੇਰੇ ਦੀ, ਤਾਂ ਡੇਰਾ ਪੂਰਾ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ ਹੈ। ਤਕ ਤਕਰੀਬਨ ਜੋ ਜਾਣਕਾਰੀ ਸਾਡੇ ਕੋਲ ਹੈ, ਪੰਜ ਸੌ ਦੇ ਕਰੀਬ ਪੁਲਿਸ ਮੁਲਾਜ਼ਮ, ਅਧਿਕਾਰੀ, ਖੁਦ ਐਸਪੀ ਮੇਜਰ ਸਿੰਘ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਸਾਰਾ ਇਹ ਜਿਹੜੀ ਕਮਾਂਡ ਸੰਭਾਲੀ ਗਈ ਹੈ ਦੇਖ ਰੇਖ ਦੀ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਜਦੋਂ ਕੋਈ ਮਾਨਯੋਗ ਅਦਾਲਤ ਵੱਲੋਂ ਫੈਸਲਾ ਸੁਣਾਇਆ ਜਾਂਦਾ ਤਾਂ ਕਈ ਵਾਰ ਜਿਸ ਪੱਖ ਦੇ ਵਿਰੋਧ ਦੇ ਵਿੱਚ ਫੈਸਲਾ ਆਉਂਦਾ ਤਾਂ ਉਹਨਾਂ ਵੱਲੋਂ ਇਤਰਾਜ਼ ਜਤਾਇਆ ਜਾਂਦਾ ਤੇ ਕਈ ਵਾਰ ਮਾਹੌਲ ਹੈ ਜਿਹੜਾ ਉਹ ਗਹਿਮਾ ਗਹਿਮੀ ਵਾਲਾ ਬਣ ਜਾਂਦਾ ਤੇ ਹਾਲਾਤ ਵਿਗੜਨ ਦਾ ਡਰ ਰਹਿੰਦਾ ਹੈ। ਖਾਸ ਕਰ ਜਦੋਂ ਧਾਰਮਿਕ ਡੇਰਿਆਂ ਨੂੰ ਲੈ ਕੇ ਕੋਈ ਫੈਸਲਾ ਸੁਣਾਇਆ ਜਾਂਦਾ ਤਾਂ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚੋਂ ਕਈ ਵਾਰ ਜਿਹੜੀਆਂ ਉਹ ਰੋਲਾ ਪੈਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤਾਂ ਇਹਤਿਆਤ ਵਜੋਂ ਜਾਂ ਸੁਰੱਖਿਆ ਦੇ ਕਰੜੇ ਇੰਤਜ਼ਾਮ ਵਜੋਂ ਪੁਲਿਸ ਛਾਉਣੀ ਦੇ ਵਿੱਚ ਪਿੰਡ ਸੂਸਾਂ ਜਿਹੜਾ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਤਬਦੀਲ ਹੋਇਆ ਪਿਆ, ਜਿਸ ਦੀਆਂ ਤੁਹਾਨੂੰ ਅਸੀਂ ਨਾਲ ਦੇ ਨਾਲ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ, ਪੁਲਿਸ ਅਧਿਕਾਰੀ ਜਿਹੜੇ ਉਹ ਡੇਰੇ ਦੇ ਅੰਦਰ ਅਤੇ ਡੇਰੇ ਦੇ ਬਾਹਰ ਮੌਜੂਦ ਨੇ। ਤਾਂ ਅੱਜ ਚਾਰ ਵਜੇ ਤੱਕ ਦੀ ਜਿਹੜੀ ਉਮੀਦ ਲਗਾਈ ਜਾ ਰਹੀ ਹੈ ਪਟੀਸ਼ਨ ਕਰਤਾਵਾਂ ਵੱਲੋਂ ਕਿ ਚਾਰ ਵਜੇ ਤੱਕ ਮਾਣਯੋਗ ਅਦਾਲਤ ਵੱਲੋਂ ਡੇਰੇ ਨੂੰ ਲੈ ਕੇ ਫੈਸਲਾ ਸੁਣਾ ਦਿੱਤਾ ਜਾਵੇਗਾ। ਤਾਂ ਜਿਵੇਂ ਹੀ ਕੋਈ ਫੈਸਲਾ ਮਾਣਯੋਗ ਅਦਾਲਤ ਸੁਣਾਉਂਦੀ ਹੈ ਤਾਂ ਅਦਾਰਾ ਹੁਸ਼ਿਆਰਪੁਰ ਨਿਊਜ਼ ਦੀ ਵੀ ਕੋਸ਼ਿਸ਼ ਰਹੇਗੀ ਕਿ ਜਲਦ ਸਾਰੇ ਮਾਮਲੇ ਤੋਂ ਪਰਦਾ ਚੱਕਿਆ ਜਾਵੇ, ਕੀ ਕੁਝ ਹੁੰਦਾ ਹੈ, ਕਿਉਂ ਜਿਹੜੇ ਪਿੰਡ ਦੇ ਦੋ ਵਿਅਕਤੀ ਨੇ ਉਹ ਮਾਣਯੋਗ ਅਦਾਲਤ ਦਾ ਸਹਾਰਾ ਲੈਂਦੇ ਨੇ, ਨਰਿੰਦਰਪਾਲ ਤੇ ਅਰਵਿੰਦ ਸਿੰਘ ਇੰਦਾ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।